ਤੇ ਆ ਫਰੂਟੀਆਂ ਜਿਹੜੇ ਫਰੂਟੀ ਪੀਣੀ ਆ, ਫਰੂਟੀ ਪੀਣੀ ਆ, ਆ ਪੀ ਲਓ ਫਰੂਟੀ। ਆ ਜਹਾਨ ਦਾ ਗੰਦ ਵਿੱਚ ਪੈਕ ਕੀਤਾ ਹੁੰਦਾ ਵਾ ਇਹ ਜੂਸ ਜਿਹੜਾ ਇੰਨਾ ਚਿਰ ਕੱਢਦਾ ਭਲਾ? ਆਪਣਾ ਗਲੇ ਸੜੇ ਅੰਬ ਜਿਹੜੇ ਉਹ ਪੀਹ ਪਾ ਕੇ ਤੇ ਉਹਦਾ ਬਣਾ ਕੇ ਮਿਚਕ ਕੱਢ ਕੇ ਤੇ ਆਹ ਵੇਖਿਓ ਹੁਣ ਵਿੱਚੋਂ ਨਿਕਲਦਾ ਕੀ ਆ। ਆ ਤੁਹਾਨੂੰ ਦਿਖਾਉਣਾ, ਨਿਆਣਿਆਂ ਨੂੰ ਵਿਖਾਇਓ ਵੀਡੀਓ ਜ਼ਰੂਰ।
এইয়া ভিতৰত ভিতৰত এইয়া খোলা খোলা খোলা
ਆ ਵੇਖਿਓ, ਇਹਨੇ ਹੁਣ ਫਰੂਟੀ ਖੋਲਤੀ ਆ ਨਾ, ਹੁਣ ਇਹਨੇ ਟੇਢੀ ਕਰਨੀ। ਆ ਵੇਖਿਓ, ਇਹ ਵੇਖਿਓ ਸਹੀ ਮੇਰੇ ਵੀਰ ਇੱਕ ਵਾਰੀ, ਉਹ ਨਿਕਲ ਆਇਆ ਕਿ ਨਾ?
ৰ'ব, অলপ কাটি কৰি দিওঁ অলপ। এইটো এইটো এইয়া কিমান ডাঙৰ চাই লওক।
ਫਰੂਟੀ ਪੀਣੀ ਆ, ਫਰੂਟੀ ਪੀਣੀ ਆ, ਦੱਸ ਆ ਪੀ ਲਓ ਫਰੂਟੀ।
এইয়া ভিতৰত
ਉਹ ਵੇਖੋ, ਆਪਾਂ ਸਿੱਧਾ ਲਿਆਉਣੀ ਫਰੂਟੀ ਦੁਕਾਨ ਤੋਂ, ਨਿਆਣੇ ਨੇ ਘਿਓ ਲਾ ਕੇ ਕਾਰਟੂਨ ਵੇਖਣ ਦੇਣਾ, ਉਹਦੇ ਵਿੱਚ ਸਿੱਧਾ ਸੁੱਟ ਦੇਣਾ ਪੈਪ ਤੇ ਉਹਨੇ ਮਾਰਨਾ ਸੂਟਾ ਤੇ ਉਹ ਜਿਹੜਾ ਮਾਲ ਅੰਦਰ ਨਾਲ ਹੀ ਲੰਘ ਜਾਣਾ।
দেখিছা নহয় কিমান ডাঙৰ? ৰ'ব ৰ'ব, পানীটো পেলাই দিয়ক, পানীটো পেলাই দিয়ক।
ਤੇ ਜਦੋਂ ਉਹ ਮਾਲ ਲੰਘ ਗਿਆ ਅੰਦਰ ਤੇ ਪੇਟ ਹੋ ਜਾਣਾ ਖਰਾਬ, ਕਦੀ ਢਿੱਡ ਪੀੜ, ਕਦੀ ਸਿਰ ਪੀੜ ਤੇ ਨਿਆਣਾ ਹੋ ਜਾਣਾ ਬਿਮਾਰ।
এইটো লগটো দেখাওক, লগটো দেখাওক।
ਆਹ ਵੇਖ ਲਓ, ਸਾਰੀ ਸਕੀਮ ਤੁਹਾਨੂੰ ਵਿਖਾਈ ਜਾਂਦਾ ਵਾ।
মাজা কোম্পানী চাই লওক,
ਜੇ ਹਜੇ ਵੀ ਤੁਸੀਂ ਪਿਆਉਣੀਆਂ ਤੇ ਤੁਹਾਡੀ ਮਰਜ਼ੀ ਆ।
তেলীয়াপতি ডিষ্ট্ৰিবিউটৰৰ মাল।
ਆਹ ਵੇਖਿਓ, ਆਹ ਵੇਖਿਓ, ਉਹ ਥੱਲੇ ਜਾਲਾ ਗੰਦਾ ਜੰਮਿਆ, ਇਹਦੇ ਵੀ ਇੱਕ ਅੱਧੀ ਆ।
কোম্পানীয়ে মানুহ মাৰাৰ ব্যৱস্থা কৰি আছে। গতিকে ৰাইজসকল, এইবিলাক বস্তু আপোনালোকে কোনো নাখাব। এইটো কোম্পানী বেন কৰিব লাগে আমি।
ਆ ਇੱਕ ਹੋਰ ਤੁਹਾਨੂੰ ਖੋਲ ਕੇ ਵਿਖਾਉਣੇ ਆ, ਵੇਖਿਓ।
এইটো কোম্পানী বেন কৰিব লাগে।
ਆ ਦੂਜੀ ਵੀ ਖੋਲਿਓ ਮੁੰਡਿਓ।
চাওক, পুৰা বিষাক্ত বস্তু ওলাইছে।
ਇਹ ਆ ਪਾਤੀ ਜਿਹਨੂੰ ਕੈਂਚੀ। ਹੁਣ ਵੇਖਿਓ ਕੀ ਗੰਦ ਯਾਰ, ਇਹ ਕੋਈ ਸਵੱਛਤਾ ਵਾਲੀ ਗੱਲ ਹੀ ਨਹੀਂ ਰਹਿ ਗਈ।
এইটো কোম্পানী বস্তু ভুলতে কোনো নাখায়। এইটো কোম্পানী মাজা।
ਭਾਊ, ਜੇ ਪਿਆਉਣੀਆਂ ਤੇ ਕਿਸੇ ਚੰਗੀ ਕੰਪਨੀ ਦੀਆਂ, ਜਾਲੀ ਮਾਲ ਵੀ ਆਈ ਜਾਂਦਾ।
এইটোত নাই দিয়া, এইটো খোলা, নেক্সটটো খোলক।
ਜੇ ਕੋਈ ਚੰਗੀ ਕੰਪਨੀ ਦੀ ਤਾਜ਼ਾ ਜੂਸ ਪਹਿਲਾਂ ਆਪ ਪੀ ਕੇ ਵੇਖੋ। ਅੱਵਲ ਤੇ ਫਰੂਟੀ ਲਿਆਉਂਦੇ ਜੇ, ਉਹਨੂੰ ਪਹਿਲਾਂ ਕੈਂਚੀ ਨਾਲ ਕੱਟ ਕੇ ਗਲਾਸ 'ਚ ਪਾਓ।
এইটো বিষাক্ত বস্তুটো, এইটো চাই লওক, একদম ভিতৰত আছে পুৰা ব্লেক কালাৰ।
ਜੇ ਚੰਗੀ ਆ ਤੇ ਜਵਾਕ ਨੂੰ ਦਿਓ, ਸਿੱਧਾ ਪੈਪ ਨਹੀਂ ਚੜਾਉਣਾ।
এইটো চাওক, এইটোত আছে, এইটোত আছে, এইটোত আছে, এইটোত আছে।
ਆਹ ਵੇਖ ਲਓ, ਆ ਆ ਵੇਖਿਓ ਵਿੱਚੋਂ ਹੁਣ ਫਿਰ ਕੀ ਨਿਕਲਦਾ ਆ। ਸਾਰਾ ਨਿਆਣੇ ਦੇ ਅੰਦਰ ਮਾਲ ਚਲੇ ਗਿਆ ਤੇ ਮੁੜ ਕੇ ਡਾਕਟਰਾਂ ਕੋਲ ਭੱਜੇ ਫਿਰਨਾ। ਆ ਆ ਵੇਖੋ, ਉੱਲੀ ਗੰਦਾ ਜੂਸ ਥੱਲੇ, ਉਹ ਵੇਖੋ, ਓਏ ਬੇੜੀ ਬਹਿ, ਕੀੜੇ ਚੱਲੇ ਨਾਲ। ਓਏ ਓਏ ਹੋਏ ਹੋਏ ਓਏ, ਆਹ ਨਿਆਣਿਆਂ ਨੂੰ ਪਿਆਈ ਜਾਂਦੇ ਆਪਾਂ, ਓਏ ਓਏ।
জিন্দা পোক আছে।